ਬਈ ਮੇਰਾ ਨਾਮ ਕੁਲਵੀਰ ਸਿੰਘ ਹੈ ਮੈਂ ਗੁਰਨਾਨਕ ਨਗਰ ਦਾ ਰਹਿਣ ਵਾਲਾ ਹਾਂ 3 ਨੰਬਰ ਲੇਕ ਕੋਲ ਮੇਰੀ ਮੰਮੀ ਨੇ ਥਰਮਲ ਥਾਣੇ ਦੇ ਐਸ ਆਈ ਨਾਲ ਗੱਲ ਕਰੀ ਸੀ ਕਿ ਸਾਡੇ ਬੀ ਮੈਂ ਮੈਂ ਜਾਨੀ ਕਿ ਕੁਲਵੀਰ ਸਿੰਘ ਨਸ਼ਾ ਕਰਦਾ ਹਾਂ ਵੀ ਮੈਨੂੰ ਹਸਪਤਾਲ ਵਿੱਚ ਨਸ਼ਾ ਛਡਾਊਆ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਵੇ ਤੇ ਇਸ ਇਸ ਦੌਰਾਨ ਉਹ ਕਹਿੰਦੇ ਕਹਿੰਦੇ ਵੀ ਹਾਂ ਅਸੀਂ ਦਾਖਲ ਕਰਵਾ ਦੇਵਾਂਗੇ ਤੇ ਉਹ ਆ ਗਏ ਤੇ ਨਾਲ ਮੇਰੀ ਮਾਸੀ ਦੇ ਬੇਟੇ ਨੂੰ ਵੀ ਲੈ ਗਏ ਮੇਰੇ ਨਾਲ ਹੀ ਉਹ ਵੀ ਨਸ਼ਾ ਕਰਦਾ ਸੀਗਾ ਤੇ ਸਾਨੂੰ ਦੋਨਾਂ ਨੂੰ ਥਾਣੇ ਵਿੱਚ ਲੈ ਜਾ ਦੇ ਲੈ ਜਾ ਕੇ ਉਹਨਾਂ ਨੇ ਸਾਡੇ ਤੇ 5 ਗ੍ਰਾਮ ਹਿਰੋਇਨ ਦਾ ਪਰਚਾ ਪਾ ਦਿੱਤਾ ਨਾ ਕਿ ਸਾਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਬਲਕਿ ਸਾਡੇ ਤੇ 5 ਗ੍ਰਾਮ ਚਿੱਟੇ ਦਾ ਪਰਚਾ ਪਾ ਦਿੱਤਾ ਨਜਾਇਜ਼ ਇੱਕ ਸੋਸ਼ਲ ਮੀਡੀਆ ਦੇਪਰੇ ਕਾਡੀਓ ਉਗਾਰਨ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਕੁਲਵੀਰ ਸਿੰਘ ਆਲਾ ਦਾ ਵਿਅਕਤੀ ਜਿਹੜਾ ਹੈਗਾ ਆਪਣੇ ਆਪ ਨੂੰ ਦੱਸ ਰਿਹਾ ਤੇ ਗੁਰਨਾਣਕਨਗਰ ਜਿਹੜਾ ਹੈਗਾ ਥਾਣਾ ਥਰਮਲ ਏਰੀਆ ਦੇ ਵਿੱਚ ਰਹਿਣ ਵਾਲਾ ਤੇ ਦੱਸ ਰਿਹਾ ਵੀ ਜਿਹੜਾ ਇੱਕ ਇਹਦੀ ਮਾਂ ਨੇ ਜਿਹੜੇ ਫੋਨ ਕੀਤਾ ਸੀਗਾ ਥਾਣੇ ਦੇ ਵਿੱਚ ਕਿ ਮੇਰਾ ਮੁੰਡਾ ਜਿਹੜਾ ਹੈਗਾ ਨਸ਼ਾ ਕਰਨ ਦਾ आदी ਹੈ ਤੇ ਇਹਦਾ ਜਿਹੜਾ ਹੈਗਾ ਨਸ਼ਾ ਛਡਾਉਣ ਵਾਸਤੇ ਜਿਹੜਾ ਹੈਗਾ ਦਾਖਲ ਕਰਵਾਇਆ ਜਾਵੇ ਤੇ ਉਹਨਾਂ ਵੱਲੋਂ ਅਲੀਗੇਸ਼ਨ ਲਗਾਇਆ ਗਿਆ ਕਿ ਬਾਅਦ ਵਿੱਚ ਪੁਲਿਸ ਵੱਲੋਂ ਉਹਨਾਂ ਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਜਿਹੜਾ ਹੈਗਾ ਹੈਰੋਨ ਦਾ ਦਰਜ ਕਰ ਦਿੱਤਾ ਗਿਆ ਆ ਜਿਸ ਦੇ ਵਿੱਚ ਜ ਆਨ ਗਰਾਉਂਡ ਦੇ ਉੱਪਰ ਜਾ ਕੇ ਜਿਸ ਦੇ ਵਿੱਚ ਵੈਰੀਫਿਕੇਸ਼ਨ ਦੇ ਗੱਲ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਕੁਲਵੀਰ ਸਿੰਘ ਹੈ ਇਹ ਨਸ਼ਾ ਕਰਨ ਦਾ ਨਾਲ-ਨਾਲ ਨਸ਼ਾ ਵੇਚਣ ਦਾ ਆਦੀ ਹੈ ਇਹਦੇ ਉੱਪਰ ਪਹਿਲਾਂ ਵੀ 35 ਗੋਲੀਆਂ ਟਰਾਂਮਾ ਡਰ ਕਮਰਸ਼ਨ ਪੌਂਚਰੀ ਦੇ ਮਕਦਮਾ ਦਰਜ ਹੈ ਇੱਕ ਹੈਰੋਨ ਦਾ ਮਕਦਮਾ ਦਰਜ ਹੈ ਇਸ ਦੀ ਘਰ ਵਾਲੀ ਦੇ ਉੱਪਰ ਇੱਕ ਹੈਰੋਨ ਦਾ ਮਕਦਮਾ ਦਰਜ ਹੈ ਜਿਹੜਾ ਨਾਲ ਕੁਲਵੀਰ ਸਿੰਘ ਹੈਗਾ ਦੂਸਰਾ ਤੁਸੀਂ ਜਸਵੀਰ ਸਿੰਘ ਹੈ ਉਸ ਦੀ ਭੈਣ ਦੇ ਉੱਪਰ ਵੀ ਇੱਕ ਹੈਰਨ ਦਾ ਮੁਕੱਦਮਾ ਦਰਜ ਹੈਗਾ ਸੋ ਬੇਸਿਕਲੀ ਇਹਨਾਂ ਦੇ ਉੱਪਰ ਤੇ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਉੱਪਰ ਹੈਰਨ ਦੀ ਤਸਕਰੀ ਦੇ ਨਾਲ-ਨਾਲ ਗੋਲੀਆਂ ਦੀ ਤਸਕਰੀ ਦੇ ਮੁਕੱਦਮੇ ਵੀ ਦਰਜ ਹੈਗੇ ਨੇ ਆ ਜਿਹੜੀ ਇਹ ਆਵਾਜ਼ ਹੈਗੀ ਹੈ ਇਹਨੂੰ ਵੀ ਵੈਰੀਫਾਈ ਕੀਤਾ ਗਿਆ ਇਹਦੀ ਮਾਂ ਤੋਂ ਜਿਹੜੀ ਹੈਗੀ ਇਹਦੀ ਆਵਾਜ਼ ਪਛਾਣ ਕਰਵਾਈ ਗਈ ਜਿਸ ਨੇ ਮੰਨਿਆ ਕਿ ਜਿਹੜੀ ਆਵਾਜ਼ ਹੈਗੀ ਹੈ ਇਹ ਉਸ ਦੇ ਲੜਕੇ ਦੀ ਨਹੀਂ ਹੈ ਇਹਦੀ ਕਿਸੇ ਹੋਰ ਦੀ ਆਵਾਜ਼ ਜਿਹੜੀ ਹੈਗੀ ਹੈ ਇਹ ਹੈਗੀ ਹੈ ਸੋ ਬੇਸਿਕਲੀ ਜਿਹੜੀ ਇਹ ਇੱਕ ਸਾਜ਼ਿਸ਼ ਦੇ ਤਹਿਤ ਇੱਕ ਆਡੀਓ ਬਣਾ ਕੇ ਉਹਦੇ ਨਾਮ ਦੇ ਉੱਪਰ ਇਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਗਿਆ ਮੇਨ ਮਕਸਦ ਹੈਗਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ੇ ਦੇ ਵਿਰੁੱਧ ਜਿਹੜੀ ਕਾਰਵਾਈ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈਗਾ ਰੋਕਣ ਵਾਸਤੇ ਕਿ ਪੁਲਿਸ ਸਾਡੇ ਘਰਾਂ ਦੇ ਉੱਪਰ ਰੇਡ ਨਾ ਕਰੇ ਜਾਂ ਪੁਲਿਸ ਜਿਹੜੀ ਹੈਗੀ ਬੈਕਫਰਟ ਤੇ ਆ ਜਾਵੇ ਸੋ ਬੇਸਿਕਲੀ ਸਾਡੇ ਵੱਲੋਂ ਇਹ ਬਿਲਕੁਲ ਕਲੀਅਰ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਲੱਗਿਆ ਹੋਇਆ ਤਸਕਰੀ ਦੇ ਵਿੱਚ ਲੱਗਿਆ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਹੜਾ ਬੰਦਾ ਐਡਿਕਟ ਹੈਗਾ ਉਹ ਅ ਉਨੂੰ ਅਸੀਂ ਜਿਹੜਾ ਹੈਗਾ ਨਸ਼ਾ ਛਡਾਓ ਕੇਂਦਰ ਦੇ ਵਿੱਚ ਭਰਤੀ ਕਰਵਾਵਾਂਗੇ ਉਹਦਾ ਨਸ਼ਾ ਛਡਾਉਣ ਵਾਸਤੇ ਕੋਸ਼ਿਸ਼ ਕੀਤੀ ਜਾਵੇਗੀ। ਇਹ ਸਭ ਕਿੰਨੇ ਦੇਰ ਤੋਂ ਕੰਮ ਕਰਦਾ ਪਿਆ। ਇਹ ਕਾਫੀ ਦੇਰ ਤੋਂ ਕਰ ਰਹੇ ਇਹਦੇ ਵਿੱਚ ਜਿਵੇਂ ਮੈਂ ਦੱਸਿਆ ਗਿਆ ਪਹਿਲਾਂ ਵੀ ਕਮਰਸ਼ਲ ਕੁਆਲਿਟੀ ਦਾ ਮੁਕਤਵਾ ਦਰਜ ਹੈਰੋਨ ਦਾ ਸੌਰੀ ਗੋਲੀਆਂ ਦਾ 3500 ਡਰਾਮਨ ਰੋਲ ਗੋਲੀਆਂ ਦਾ। ਸੋ ਇਹਨਾਂ ਦੇ ਨਾਲ-ਨਾਲ ਇਹਦੇ ਵਾਈਫ ਤੇ ਦੂਜੇ ਦੋਸ਼ੀ ਦੀ ਭੈਣ ਤੇ ਵੀ ਮੁਕਤਮੇ ਦਰਜ ਨੇ ਹੈਰੋਨ ਦੇ। ਇਸ ਦੇ ਨਾਲ ਹੀ ਮੈਂ ਤੁਹਾਡੇ ਮਾਧਮ ਰਹੀ ਇੱਕ ਸਾਰਿਆਂ ਨੂੰ ਅਪੀਲ ਵੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਇਦਾਂ ਦੀ ਆਡੀਓ ਜਾਂ ਕੋਈ ਇਨਫਰਮੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਪਾਉਂਦਾ ਤਾਂ ਕਿਰਪਾ ਕਰਕੇ ਉਹਦੀ ਜਾਂਚ ਕੀਤੀ ਜਾਵੇ ਪਹਿਲਾਂ ਬਿਨਾਂ ਜਾਂਚ ਕੀਤੇ ਕਿਸੇ ਵੀ ਇਨਫਰਮੇਸ਼ਨ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਨਫਰਮੇਸ਼ਨ ਨੂੰ ਖਬਰ ਦੇ ਰੂਪ ਨਾਲ ਦਿੱਤਾ ਜਾਵੇ ਇਸ ਦੇ ਨਾਲ ਜਿਹੜੀ ਹੈਗੀ ਸਮਾਜ ਦੇ ਵਿੱਚ ਇੱਕ ਨੈਗੇਟਿਵ ਇਮਪੈਕਟ ਜਾਂਦਾ ਹੈ ਪੁਲਿਸ ਦੇ ਪ੍ਰਤੀ ਇੱਕ ਨਾ ਪੱਕੀ ਜਿਹੜੀ ਹੈਗੀ ਗੱਲ ਜਾਂਦੀ ਹੈ ਕਿਰਪਾ ਕਰਕੇ ਇਦਾਂ ਦੀ ਚੀਜ਼ ਨੂੰ ਵਾਇਰਲ ਕਰਨ ਤੋਂ ਪਹਿਲਾਂ ਜਾਂ ਇਹਨੂੰ ਇੱਕ ਖਬਰ ਦੇ ਰੂਪ ਵਿੱਚ ਦੇਣ ਤੋਂ ਪਹਿਲਾਂ ਇਸ ਨੂੰ ਵੈਰੀਫਾਈ ਜ਼ਰੂਰ ਕੀਤਾ ਜਾਵੇ ਸਭ ਤੋਂ ਪਤਾ ਚੀ ਦੀ ਆਵਾਜ਼ ਆ ਉਹਨੂੰ ਹੀ ਸਰਕਾਰ ਰੱਬਾ ਜਾਵੇ ਨੇ ਨਹੀਂ ਅਸੀਂ ਬੇਸਿਕਲੀ ਉਹ ਆਈਡੈਂਟੀਫਾਈ ਵੀ ਕਰ ਲਿਆ ਲੱਭ ਲਿਆ ਸੋ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਜਲਦੀ ਹੀ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਐਕਸ਼ਨ ਲਵਾਂਗੇ ਕਹਿੰਦੇ ਦੋ ਜਨਮ ਪਹਿਲਾਂ ਇਹ ਬੰਦੇ ਦਾ ਪਰਚਾ ਵੀ ਦਿੱਤਾ ਗਿਆ ਜਿਹੜੇ ਬੰਦੇ ਦੀ ਵੀਡੀਓ ਵਗੈਰਾ ਆੜੀ ਵਾਇਰਲ ਹੋਈ ਹੈ ਇਹ ਬੰਦਾ ਬੇਸਿਕਲੀ ਜੇਲ੍ਹ ਦੇ ਵਿੱਚ ਹੈਗਾ ਸੇਹ ਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਦਰਜ ਹੋਇਆ ਸੀਗਾ ਇਹਦੇ ਨਾਲ ਇੱਕ ਜਿਹੜਾ ਹੋਰ ਬੰਦਾ ਸੀਗਾ ਜਿਹੜਾ ਕਿ ਖੇਤਾ ਸਿੰਘ ਬਸਤੀ ਤੇ ਰਹਿਣ ਵਾਲਾ ਹੈ ਇਹ ਉਹਦੀ ਸਾਰੀ ਸ਼ਰਾਰਤ ਸੀਗੀ ਉਹਨੇ ਇਹਦਾ ਨਾਮ ਵਰਤ ਕੇ ਇਹਦੀ ਸਾਰੀ ਮਤਲਬ ਆਈਡੈਂਟੀਟੀ ਬਣਾ ਕੇ ਉਹਦੇ ਜਿਹੜੀ ਬੇਸਿਕਲੀ ਉਸ ਦੇ ਉੱਪਰ ਵੀ ਪਹਿਲਾਂ ਇੱਕ ਮੁਕਤਮਾ ਦਰਜ ਸੀਗਾ ਜਿਸ ਦੇ ਵਿੱਚ ਫੀਮ ਬਰਾਮਦ ਹੋਈ ਸੀ ਉਹਦੇ ਕੋਲੋਂ ਸਾਡੀ ਅਸੀਂ ਟੀਮ ਸੋਲੋ ਤੇ ਆਇਡੈਂਟੀਫਿਕੇਸ਼ਨ ਕਰ ਲਈ ਗਈ ਹੈ ਅਸੀਂ ਉਹਦੇ ਖਿਲਾਫ ਵੀ ਸੈਕਸ਼ਨ ਲਾਵਾਂਗੇ ਜਿਹੜੇ ਬੰਦੇ ਨੇ ਆਡੀਓ ਵਾਇਰਲ ਕੀਤੀ ਇਹਦੇ ਕਰ ਕੋਈ ਕਰਨ ਦੀ ਕਰਦੇ ਡੈਫੀਨਿਟਲੀ ਅਸੀਂ ਜਿਹੜੀ ਹੈਗੀ ਉਹਦੇ ਖਿਲਾਫ ਸੈਕਸ਼ਨ ਲਾਵਾਂਗੇ ਇਹ ਸਭ ਕਿੱਥੇ ਕਿੱਥੇ ਸਰਵਾਈਕ ਕਰ ਦੱਸੂਗਾ ਇਹ ਜਿਹੜਾ ਬੇਸਿਕਲੀ ਮੈਂ ਜਿਹੜਾ ਗੁਰਨਾਣਕ ਨਗਰ ਦਾ ਏਰੀਆ ਹੈਗਾ ਉਹਦੇ ਨਾਲ ਨਾਲ ਖੇਤਾ ਸਿੰਘ ਬਸਤੀ ਦਾ ਏਰੀਆ ਜਿਹੜਾ ਹੈਗਾ ਉੱਥੇ ਇਹਦੀ ਸਲਾਈ ਕੀਤੀ ਜਾਂਦੀ ਸੀ